ਰਾਗ ਆਸਾ ਘਰ ਦੂਜਾ ਮਹੱਲਾ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਦਰਸ਼ਨ ਪਾਵੈ ਵਡ ਭਾਗ, ਗੁਰ ਕੇ ਸ਼ਬਦ ਸਚੈ ਬੈਰਾਗ। ਖੜ ਦਰਸ਼ਨ ਵਰਤੇ ਵਰਤਾਰਾ, ਹਰ ਕਾ ਦਰਸ਼ਨ ਅਗਮ ਅਪਾਰਾ। ਗੁਰ ਕੈ ਦਰਸ਼ਨ ਮੁਕਤ ਗਤ ਹੋਈ, ਸਾਚਾ ਆਪ ਵਸੈ ਮਨ ਸੋਈ। ਰਹਾਉ। ਗੁਰ ਦਰਸ਼ਨ ਉਦਰੇ ਸੰਸਾਰਾ, ਜੇ ਕੋ ਲਾਏ ਭਾਉ ਪਿਆਰਾ। ਭਾਉ ਪਿਆਰਾ ਲਾਏ ਵਿਰਲਾ ਕੋਈ, ਗੁਰ ਕੈ ਦਰਸ਼ਨ ਸਦਾ ਸੁਖ ਹੋਈ। ਗੁਰ ਕੈ ਦਰਸ਼ਨ ਮੋਖ ਦਵਾਰ, ਸਤਿਗੁਰ ਸੇਵੈ ਪਰਵਾਰ ਸਾਧਾਰ। ਨਿਗੁਰੇ ਕੋ ਗਤ ਕਾਈ ਨਾਈ, ਅਵਗੁਣ ਮੁਠੇ ਚੋਟਾਂ ਖਾਈ। ਗੁਰ ਕੈ ਸ਼ਬਦ ਸੁਖ ਸਾਂਤ ਸਰੀਰ, ਗੁਰਮੁਖ ਤਾਂ ਕੋ ਲੱਗੈ ਨਾ ਪੀਰ। ਜਮ ਕਾਲ ਤਿਸ ਨੇੜ ਨ ਆਵੈ, ਨਾਨਕ ਗੁਰਮੁਖ ਸਾਚ ਸਮਾਵੈ। ਆਸਾ ਮਹੱਲਾ ਤੀਜਾ। ਸ਼ਬਦ ਮੂਆ ਵਿੱਚੋਂ ਆਪ ਗਵਾਈ, ਸਤਿਗੁਰ ਸੇਵੈ ਤਿਲ ਨਾ ਤਮਾਈ। ਨਿਰਭਉ ਦਾਤਾ ਸਦਾ ਮਨ ਹੋਈ, ਸੱਚੀ ਬਾਣੀ ਪਾਏ ਭਾਗ ਕੋਈ। ਗੁਣ ਸੰਗਰੋ ਵਿੱਚੋਂ ਅਵਗੁਣ ਜਾਏ, ਪੂਰੇ ਗੁਰ ਕੈ ਸ਼ਬਦ ਸਮਾਏ। ਰਹਾਉ। ਗੁਣਾ ਕਾ ਗਾਹਕ ਹੋਵੈ ਸੋ ਗੁਣ ਜਾਣੈ, ਅੰਮ੍ਰਿਤ ਸ਼ਬਦ ਨਾਮ ਵਖਾਣੈ। ਸਾਚੀ ਬਾਣੀ ਸੋਚਾ ਹੋਈ, ਗੁਣ ਤੇ ਨਾਮ ਪ੍ਰਾਪਤ ਹੋਈ। ਗੁਣ ਅਮੋਲਕ ਪਾਏ ਨ ਜਾਏ, ਮਨ ਨਿਰਮਲ ਸਾਚੇ ਸ਼ਬਦ ਸਮਾਏ। ਸੇ ਵਡ ਭਾਗੀ ਜਿਨ ਨਾਮ ਧਿਆਇਆ, ਸਦਾ ਗੁਣ ਦਾਤਾ ਮਨ ਵਸਾਇਆ। ਜੋ ਗੁਣ ਸੰਗਰੈ ਤਿਨ ਬਲਿਹਾਰੈ ਜਾਉ, ਦਰ ਸਾਚੈ ਸਾਚੈ ਗੁਣ ਗਾਉ। ਆਪੇ ਦੇਵੈ ਸਹਿਜ ਸੁਭਾਏ, ਨਾਨਕ ਕੀਮਤ ਕਹਿਨ ਨ ਜਾਏ। ਆਸਾ ਮਹੱਲਾ ਤੀਜਾ।
ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਛੁੰਨੇ ਮੇਲ ਮਿਲਾਈ। ਆਪੇ ਮੇਲੇ ਮੇਲ ਮਿਲਾਏ, ਆਪਣੀ ਕੀਮਤ ਆਪੇ ਪਾਏ। ਹਰ ਕੀ ਕੀਮਤ ਕਿਨ ਬਿਧ ਹੋਏ, ਹਰ ਅਪਰੰਪਰ ਅਗਮ ਅਗੋਚਰ। ਗੁਰ ਕੈ ਸ਼ਬਦ ਮਿਲੇ ਜਨ ਕੋਈ। ਰਹਾਉ। ਗੁਰਮੁਖ ਕੀਮਤ ਜਾਣੈ ਕੋਈ, ਵਿਰਲੇ ਕਰਮ ਪ੍ਰਾਪਤ ਹੋਈ। ਊਚੀ ਬਾਣੀ ਉੱਚਾ ਹੋਈ, ਗੁਰਮੁਖ ਸ਼ਬਦ ਵਖਾਣੈ ਕੋਈ। ਵਿਨ ਨਾਮੇ ਦੁਖ ਦਰਦ ਸਰੀਰ, ਸਤਿਗੁਰ ਭੇਟੈ ਤਾਂ ਉਤਰੈ ਪੀਰ। ਬਿਨ ਗੁਰ ਭੇਟੈ ਦੁਖ ਕਮਾਈ, ਮਨਮੁਖ ਬਹੁਤੀ ਮਿਲੈ ਸਜਾਈ। ਹਰ ਕਾ ਨਾਮ ਮੀਠਾ ਅਤ ਰਸ ਹੋਈ, ਪੀਵਤ ਰਹਿ ਪਿਆਏ ਸੋਈ। ਗੁਰ ਕਿਰਪਾ ਤੇ ਹਰ ਰਸ ਪਾਏ, ਨਾਨਕ ਨਾਮ ਰਤੇ ਗਤ ਪਾਏ। ਆਸਾ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਗੈਰ ਗੰਭੀਰ, ਸੇਵਤ ਹੀ ਸੁਖ ਸਾਂਤ ਸਰੀਰ। ਸ਼ਬਦ ਤਰੈ ਜਨ ਸਹਿਜ ਸੁਭਾਏ, ਤਿਨ ਕੈ ਹਮ ਸਦ ਲਾਗੈ ਪਾਏ। ਜੋ ਮਨ ਰਾਤੇ ਹਰ ਰੰਗ ਲਾਏ, ਤਿਨ ਕਾ ਜਨਮ ਮਰਨ ਦੁਖ ਲਾਥਾ। ਤੇ ਹਰ ਦਰਗਹਿ ਮਿਲੈ ਸੁਭਾਈ। ਰਹਾਉ। ਸ਼ਬਦ ਚਾਖੈ ਸਾਚਾ ਸਾਦ ਪਾਈ, ਹਰ ਕਾ ਨਾਮ ਮਨ ਵਸਾਈ। ਹਰ ਪ੍ਰਭ ਸਦਾ ਰਹਿਆ ਭਰਪੂਰ, ਆਪੇ ਨੇੜੇ ਆਪੇ ਦੂਰ। ਆਖਨ ਆਖੈ ਬਕੈ ਸਭ ਕੋਈ, ਆਪੇ ਸ਼ਬਦ ਮਿਲਾਏ ਸੋਈ। ਕਹਿਣੇ ਕਥਨ ਨਾ ਪਾਇਆ ਜਾਈ, ਗੁਰ ਪ੍ਰਸਾਦ ਵਸੈ ਮਨ ਆਏ। ਗੁਰਮੁਖ ਵਿੱਚੋਂ ਆਪ ਗਵਾਏ, ਹਰ ਰੰਗ ਰਾਤੀ ਮੋਹ ਚੁਕਾਈ। ਅਤ ਨਿਰਮਲ ਗੁਰ ਸ਼ਬਦ ਵਿਚਾਰ, ਨਾਨਕ ਨਾਮ ਸਵਾਰਨ ਹਾਰ। ਆਸਾ ਮਹੱਲਾ ਤੀਜਾ। ਦੂਜੇ ਭਾਏ ਲੱਗੈ ਦੁਖ ਪਾਇਆ, ਬਿਨ ਬੇ ਸਬਦੇ ਬਿਰਥਾ ਜਨਮ ਗਵਾਇਆ। ਸਤਿਗੁਰ ਸੇਵੈ ਸੋਝੀ ਹੋਈ, ਦੂਜੀ ਭਾਏ ਨਾ ਲਾਗੈ ਕੋਈ। ਮੂਲ ਲਾਗੇ ਸੇ ਜਨ ਪਰਵਾਨ, ਅਨਦਿਨ RAM ਨਾਮ ਜਪ ਹਿਰਦੈ, ਗੁਰ ਸਬਦੀ ਹਰਿ ਏਕੋ ਜਾਨ। ਰਹਾਉ। ਡਾਲੀ ਲਾਗੈ ਨਿਫਲ ਜਾਈ, ਅੰਧੀ ਕੰਮੀ ਅੰਧ ਸਜਾਈ। ਮਨਮੁਖ ਅੰਧਾ ਠੌਰ ਨਾ ਪਾਏ, ਬਿਸ਼ਟਾਂ ਕਾ ਕੀੜਾ ਬਿਸ਼ਟਾਂ ਮਾਏ ਪਚਾਏ। ਗੁਰ ਕੀ ਸੇਵਾ ਸਦਾ ਸੁਖ ਪਾਏ, ਸਤ ਸੰਗਤ ਮਿਲ ਹਰ ਗੁਣ ਗਾਏ। ਨਾਮੇ ਨਾਮ ਕਰੇ ਵਿਚਾਰ, ਆਪ ਤਰੈ ਕੁਲ ਉਧਰਨਹਾਰ। ਗੁਰ ਕੀ ਬਾਣੀ ਨਾਮ ਵਜਾਏ, ਨਾਨਕ ਮੈਲ ਸ਼ਬਦ ਕਰ ਪਾਏ। ਗੁਰਮਤਿ ਸਤ ਸਰ ਹਰ ਜਲ ਨਾਇਆ, ਦੁਰਮਤਿ ਮੈਲ ਸ਼ਬਦ ਉਤਰ ਗਵਾਇਆ। ਆਸਾ ਮਹੱਲਾ ਤੀਜਾ। ਮਨਮੁਖ ਮਰੈ ਮਰ ਮਰਨ ਵਿਗਾੜੈ, ਦੂਜੇ ਭਾਏ ਆਤਮ ਸੰਘਾਰੈ। ਮੇਰਾ ਮੇਰਾ ਕਰ ਕਰ ਵਿਗੁਤਾ, ਆਤਮ ਨਾ ਚੀਨੈ ਭਰਮੇ ਵਿੱਚ ਸੂਤਾ। ਮਰ ਮੋਇਆ ਸਬਦੀ ਮਰ ਜਾਏ, ਉਸਤਤ ਨਿੰਦਾ ਗੁਰ ਸਮ ਜਣਾਈ। ਇਸ ਜੁਗ ਮੈਂ ਲਾਹਾ ਹਰ ਜਪ ਲੈ ਜਾਏ। ਰਹਾਉ। ਨਾਮ ਵਿਹੂਣ ਗਰਭ ਗਲ ਜਾਏ, ਬਿਰਥਾ ਜਨਮ ਦੂਜੇ ਲੋਭਾਏ। ਨਾਮ ਬਿਹੂਣੀ ਦੁਖ ਜਲੇ ਸਬਾਈ, ਸਤਿਗੁਰ ਪੂਰੈ ਬੂਝ ਬੁਝਾਈ। ਮਨ ਚੰਚਲ ਬੋ ਚੋਟਾਂ ਖਾਈ, ਏਥੋਂ ਛੁਡਕਿਆ ਠੌਰ ਨ ਪਾਏ। ਗਰਭ ਜੋਨ ਵਿਸ਼ਟਾਂ ਕਾ ਵਾਸ, ਤਿਤ ਘਰ ਮਨਮੁਖ ਕਰੀ ਨਿਵਾਸ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰਮੁਖ ਜੋਤੀ ਜੋਤ ਮਿਲਾਈ। ਨਿਰਮਲ ਬਾਣੀ ਨਿਜ ਘਰ ਵਾਸਾ, ਨਾਨਕ ਹਉਮੈ ਮਾਰੀ ਸਦਾ ਉਦਾਸਾ। ਆਸਾ ਮਹੱਲਾ ਤੀਜਾ। ਲਾਲੈ ਆਪਣੀ ਜਾਤ ਗਵਾਈ, ਤਨ ਮਨ ਅਰਪੇ ਸਤਿਗੁਰ ਸਰਨਾਈ। ਹਿਰਦੇ ਨਾਮ ਵੱਡੀ ਵਡਿਆਈ, ਸਦਾ ਪ੍ਰੀਤਮ ਪ੍ਰਭ ਹੋਏ ਸਖਾਈ। ਸੋ ਲਾਲਾ ਜੀਵਤ ਮਰੈ, ਹਰਖ ਸੋਗ ਦੋਇ ਸਮ ਕਰ ਜਾਣੈ। ਗੁਰ ਪ੍ਰਸਾਦੀ ਸ਼ਬਦ ਉਦਰੈ। ਰਹਾਉ। ਕਰਨੀ ਕਾਰ ਤੋਰੋ ਫਰਮਾਈ, ਬਿਨ ਸਬਦੇ ਕੋ ਥਾਏ ਨ ਪਾਈ। ਕਰਨੀ ਕੀਰਤ ਨਾਮ ਵਸਾਈ, ਆਪੇ ਦੇਵੈ ਢਿੱਲ ਨ ਪਾਈ। ਮਨਮੁਖ ਭਰਮ ਭੁਲੇ ਸੰਸਾਰ, ਬਿਨ ਰਾਸੀ ਕੂੜਾ ਕਰੇ ਵਪਾਰ। ਬਿਨ ਰਾਸੀ ਵਖਰ ਪੱਲੇ ਨ ਪਾਏ, ਮਨਮੁਖ ਭੂਲਾ ਜਨਮ ਗਵਾਏ। ਸਤਿਗੁਰ ਸੇਵੈ ਸੋ ਲਾਲਾ ਹੋਏ, ਉਤਮ ਜਾਤੀ ਉਤਮ ਸੋਏ। ਗੁਰ ਪੌੜੀ ਸਬਦੋ ਉੱਚਾ ਹੋਏ, ਨਾਨਕ ਨਾਮ ਵਡਾਈ ਹੋਏ। ਆਸਾ ਮਹੱਲਾ ਤੀਜਾ। ਮਨਮੁਖ ਝੂਠੋ ਝੂਠ ਕਮਾਵੈ, ਖਸਮੇ ਕਾ ਮੈਲ ਕਦੇ ਨ ਪਾਵੈ। ਦੂਜੈ ਲੱਗੀ ਪਰਮ ਭਲਾਏ, ਮਮਤਾ ਬਾਧਾ ਆਵੈ ਜਾਏ। ਦੁਹਾਗਣੀ ਕਾ ਮਨ ਦੇਖ ਸਿੰਗਾਰ, ਪੁੱਤਰ ਕਲਤਰ ਤਨ ਮਾਇਆ ਚਿਤ ਲਾਏ। ਝੂਠ ਮੋਹ ਪਖੰਡ ਵਿਕਾਰ ਰਹਾਉ। ਸਦਾ ਸੁਹਾਗਨ ਜੋ ਪ੍ਰਭ ਭਾਵੈ, ਗੁਰ ਸਬਦੀ ਸਿੰਗਾਰ ਬਣਾਵੈ। ਸੇਜ ਸੁਖਾਲੀ ਅਣਦਨ ਹਰ ਰਾਵੈ, ਮਿਲ ਪ੍ਰੀਤਮ ਸਦਾ ਸੁਖ ਪਾਵੈ। ਸਾ ਸੁਹਾਗਨ ਸਾਚੀ ਜਿਸ ਸਾਚ ਪਿਆਰ, ਆਪਣਾ ਪਿਰ ਰਾਖੈ ਸਦਾ ਉਰ ਧਾਰ। ਨੇੜੇ ਵੇਖੇ ਸਦਾ ਹਜੂਰ, ਮੇਰਾ ਪ੍ਰਭ ਸਰਬਰਿਆ ਭਰਪੂਰ। ਆਗੇ ਜਾਤ ਰੂਪ ਨਾ ਜਾਏ, ਜੇਹਾ ਤੇਹਾ ਹੋਵੈ ਜੇਹੇ ਕਰਮ ਕਮਾਏ। ਸਬਦੇ ਊਚੋ ਉੱਚਾ ਹੋਏ, ਨਾਨਕ ਸਾਚ ਸਮਾਵੈ ਸੋਈ। ਆਸਾ ਮਹੱਲਾ ਤੀਜਾ। ਭਗਤ ਰਤਾ ਜਨ ਸਹਿਜ ਸੁਭਾਏ, ਗੁਰ ਕੈ ਭੈ ਸਾਚੇ ਸਾਚ ਸਮਾਏ। ਬਿਨ ਗੁਰ ਪੂਰੇ ਭਗਤ ਨ ਹੋਈ, ਮਨਮੁਖ ਰੁੰਨੈ ਆਪਣੀ ਪਤ ਖੋਈ। ਮੇਰੇ ਮਨ ਜਪ ਸਦਾ ਧਿਆਏ, ਸਦਾ ਆਨੰਦ ਹੋਵੈ ਦਿਨ ਰਾਤੀ। ਜੋ ਇੱਛੈ ਸੋਈ ਫਲ ਪਾਏ ਰਹਾਉ। ਗੁਰ ਪੂਰੇ ਤੇ ਪੂਰਾ ਪਾਏ, ਹਿਰਦੇ ਸ਼ਬਦ ਸਚ ਨਾਮ ਵਸਾਏ। ਅੰਤਰ ਨਿਰਮਲ ਅੰਮ੍ਰਿਤ ਸਰ ਨਾਈ, ਸਦਾ ਸੁਚੇ ਸਾਚ ਸਮਾਏ। ਹਰ ਪ੍ਰਭ ਵੇਖੇ ਸਦਾ ਹਾਜੂਰ, ਗੁਰ ਪ੍ਰਸਾਦ ਰਿਆ ਭਰਪੂਰ। ਜਹਾਂ ਜਹੋ ਤੈ ਵੇਖਾ ਸੋਏ, ਗੁਰ ਬਿਨ ਦਾਤਾ ਅਵਰ ਨ ਕੋਈ। ਗੁਰ ਸਾਗਰ ਪੂਰਾ ਭੰਡਾਰ, ਉਤਮ ਰਤਨ ਜਵਾਹਰ ਅਪਾਰ, ਗੁਰ ਪ੍ਰਸਾਦੀ ਦੇਵਨਹਾਰ, ਨਾਨਕ ਬਖਸ਼ੇ ਬਖਸ਼ਨਹਾਰ। ਆਸਾ ਮਹੱਲਾ ਤੀਜਾ। ਗੁਰ ਸਾਇਰ ਸਤਿਗੁਰ ਸਚ ਸੋਈ, ਪੂਰੇ ਭਾਗ ਗੁਰ ਸੇਵਾ ਹੋਈ। ਸੋ ਬੂਝੈ ਜਿਸ ਆਪ ਬੁਝਾਈ, ਗੁਰ ਪ੍ਰਸਾਦੀ ਸੇਵ ਕਰਾਈ। ਗਿਆਨ ਰਤਨ ਸਭ ਸੋਝੀ ਹੋਈ, ਗੁਰ ਪ੍ਰਸਾਦ ਅਗਿਆਨ ਬਿਨਾਸੈ। ਅਨਦਿਨ ਜਾਗੈ ਵੇਖੈ ਸੋਈ। ਰਹਾਉ। ਮੋਹ ਗੁਮਾਨ ਗੁਰ ਸ਼ਬਦ ਜਲਾਈ, ਪੂਰੇ ਗੁਰ ਤੇ ਸੋਝੀ ਪਾਈ। ਅੰਦਰ ਮੈਲ ਗੁਰ ਸ਼ਬਦ ਪਛਾਣੈ, ਆਵਨ ਜਾਨ ਰਹੈ ਥਿਰ ਨਾਮ ਸਮਾਣੈ। ਜੰਮਣ ਮਰਨਾ ਹੈ ਸੰਸਾਰ, ਮਨਮੁਖ ਅਚੇਤ ਮਾਇਆ ਮੋਹ ਗੁਬਾਰ। ਪਰ ਨਿੰਦਾ ਬਹੁ ਕੋੜ ਕਮਾਵੈ, ਵਿਸ਼ਟਾਂ ਕਾ ਕੀੜਾ ਵਿਸ਼ਟਾਂ ਮਾਹੇ ਸਮਾਵੈ। ਸਤ ਸੰਗਤ ਮਿਲ ਸਭ ਸੋਝੀ ਪਾਏ, ਗੁਰ ਕਾ ਸ਼ਬਦ ਹਰ ਭਗਤ ਦ੍ਰਿੜਾਏ। ਭਾਣਾ ਮੰਨੈ ਸਦਾ ਸੁਖ ਹੋਈ, ਨਾਨਕ ਸੱਚ ਸਮਾਵੈ ਸੋਈ। ਆਸਾ ਮਹੱਲਾ ਤੀਜਾ। ਪੰਚ ਪਦੇ। ਸ਼ਬਦ ਮਰੈ ਤਿਸ ਸਦਾ ਆਨੰਦ, ਸਤਿਗੁਰ ਭੇਟੈ ਗੁਰ ਗੋਬਿੰਦ। ਨਾ ਫਿਰ ਮਰੇ ਨਾ ਆਵੈ ਜਾਏ, ਪੂਰੇ ਗੁਰ ਤੇ ਸਾਚ ਸਮਾਏ। ਜਿਨ ਕੋ ਨਾਮ ਲਿਖਿਆ ਧੁਰ ਲੇਖ, ਤੇ ਅਨਦਿਨ ਨਾਮ ਸਦਾ ਧਿਆਵੈ। ਗੁਰ ਪੂਰੀ ਤੇ ਭਗਤ ਵਸੇਖ। ਰਹਾਉ। ਜਿਨ ਕੋ ਹਰ ਪ੍ਰਭ ਲੈ ਮਿਲਾਈ, ਤਿਨ ਕੀ ਗੈਨ ਗਤ ਕਈ ਨ ਜਾਈ। ਪੂਰੇ ਸਤਿਗੁਰ ਦਿੱਤੀ ਵਡਿਆਈ, ਉਤਮ ਪਦਵੀ ਹਰ ਨਾਮ ਸਮਾਈ। ਜੋ ਕਿਛ ਕਰੈ ਸੋ ਆਪੇ ਆਪ, ਏਕ ਘੜੀ ਮੈਂ ਥਾਪ ਥਾਪ। ਕਹਿ ਕਹਿ ਕਹਿਣਾ ਆਖ ਸੁਨਾਏ, ਜੇ ਸੌ ਘਾਲੈ ਥਾਏ ਨ ਪਾਈ। ਜਿਨ ਕੈ ਪੋਤੀ ਪੁੰਨ ਤਿਨਾ ਮਿਲਾਏ, ਸਚ ਬਾਣੀ ਗੁਰ ਸ਼ਬਦ ਸੁਨਾਏ। ਜਾਂ ਸ਼ਬਦ ਵਸੇ ਤਹਾਂ ਦੁਖ ਜਾਏ।
ਗਿਆਨ ਰਤਨ ਸਾਚੇ ਸਹਿਜ ਸਮਾਏ। ਨਾਮੇ ਜੇਵਡ ਹੋਰ ਧਨ ਨਾਹੀ ਕੋਈ, ਜਿਸਨੂੰ ਬਖਸ਼ੈ ਸਾਚਾ ਸੋਈ। ਪੂਰੇ ਸ਼ਬਦ ਮਨ ਵਸਾਏ, ਨਾਨਕ ਨਾਮ ਰਤੇ ਸੁਖ ਪਾਏ। ਪੂਰੇ ਸ਼ਬਦ ਮਨ ਵਸਾਏ, ਨਾਨਕ ਨਾਮ ਰਤੇ ਸੁਖ ਪਾਏ।